ਦੇਖੋ ਵੀ ਅੱਜ ਤਾਂ ਅਸੀਂ ਆਪਕੀ ਸਰਕਾਰ ਆਪਕੇ ਦੁਆਰ ਸਾਰਾ ਹੀ ਕੰਮ ਅਸੀਂ ਕਰ ਰਹੇ ਹਾਂ। Punjab ਦਾ ਹਰੇਕ ਮਸਲਾ ਜਿਹੜਾ ਹੈ, ਮਾਨਯੋਗ ਮੁੱਖ ਮੰਤਰੀ Bhagwant Mann ਜੀ ਦੀ ਰਹਿਨੁਮਾਈ ਦੀ। ਦੇਖੋ ਅੱਜ ਇੱਥੇ ਵਾਤਾਵਰਨ ਦੇਖੋ, ਤਕਰੀਬਨ ਪੰਜ ਸੌ ਤੋਂ ਜ਼ਿਆਦਾ ਆਦਮੀ ਇੱਥੇ ਮੌਕੇ ਤੇ, ਤੇਰਾਂ ਸਰਵਿਸਿਜ਼ ਗਵਰਨਮੈਂਟ ਦੀਆਂ, ਤਰਤਾਲੀ ਤੋਂ ਜ਼ਿਆਦਾ ਸਰਵਿਸ, ਤੇਰਾਂ ਡਿਪਾਰਟਮੈਂਟ ਇੱਥੇ ਮੌਜੂਦ ਹੈ। ਔਰ ਉੱਦਾਂ ਹੀ ਸੀਐਮ ਸਾਹਿਬ ਨੂੰ ਪਤਾ ਹੈ ਵੀ ਲੋਕ ਐਨਓਸੀ ਦੇ ਸੰਬੰਧ ਦੇ ਵਿੱਚ ਬੜੇ ਲੰਬੇ ਅਰਸੇ ਤੋਂ ਇਹਨਾਂ ਸਰਕਾਰਾਂ ਨੇ ਸੋਲਾਂ ਹਜ਼ਾਰ ਕਲੋਨੀਆਂ ਕਟਾਤੀਆਂ ਅਨਆਥੋਰਾਈਜ਼ਡ Punjab ਦੇ ਵਿੱਚ। ਹਾਈ ਕੋਰਟ ਨੇ ਉਹਦੇ ਤੇ ਰੋਕ ਲਾਈ, ਲੇਕਿਨ ਗਵਰਨਮੈਂਟ ਉੱਤੇ ਕੋਸ਼ਿਸ਼ ਕਰ ਰਹੀ ਸੀ। ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਟਵੀਟ ਹੈ ਔਰ ਉਹਦੇ ਤੇ ਕਿਉਂਕਿ ਕੰਮ ਚੱਲ ਰਿਹਾ ਔਰ ਡੈਫੀਨੇਟਲੀ ਹੈ ਵੀ ਮੁੱਖ ਮੰਤਰੀ ਜੀ ਆਪਣੇ ਮੁਖਾਰਬਿੰਦ ਦੇ ਨਾਲ ਉਹਦਾ ਕਰੂਗੇ ਸਾਰਾ ਉਹਦਾ ਵੀ ਡਿਪਾਰਟਮੈਂਟ ਵੱਲੋਂ ਕਰੂਗੇ।
ਸਰ, ਡਿਪਾਰਟਮੈਂਟ ਤੁਹਾਡਾ ਹੈ, ਕਿੰਨੇ ਕੁ ਲੋਕਾਂ ਨੂੰ ਇਸ ਨਾਲ ਰਾਹਤ ਮਿਲੇਗੀ ਔਰ Punjab ਦੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਮਿਲੇਗਾ?
ਹਜ਼ਾਰਾਂ ਲੋਕਾਂ ਨੂੰ ਉਹਨਾਂ ਰਾਹਤ ਮਿਲਣੀ, ਬਲਕਿ ਲੱਖਾਂ ਲੋਕਾਂ ਨੂੰ ਰਾਹਤ ਮਿਲਣੀ ਹੈ। ਜੇ ਸੋਲਾਂ ਹਜ਼ਾਰ ਕਲੋਨੀਆਂ ਅਸੀਂ ਕਹਿ ਰਹੇ ਹਾਂ ਤਾਂ ਕਿੰਨੇ ਪਲਾਟ ਹੋਊਗੇ? ਡੈਫੀਨੇਟਲੀ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਲੀਗਲ ਇਸ਼ੂ ਹੈ। ਉਹਨੂੰ ਆਪਾਂ ਇਸ ਕਰਕੇ ਔਰ ਸਾਰਿਆਂ ਨੂੰ ਨਾਲ ਲੈ ਕੇ ਮੁੱਖ ਮੰਤਰੀ ਜੀ ਖੁਦ ਇਹਦਾ ਬਾਰੇ ਜਿਹੜੀ ਗੱਲ ਆਪਣੇ ਮੁਖਾਰਬਿੰਦ ਨਾਲ ਕਰੂਗੇ।